ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੂੰਗਾ ਜੀ ਆਮ ਆਦਮੀ ਪਾਰਟੀ ਦੀ ਸਮੂਹ ਲੀਡਰਸ਼ਿਪ ਦਾ ਤੇ ਸਾਡੇ ਹਲਕੇ ਦੇ ਐਮਐਲਏ ਸਰਦਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਜੀ ਦਾ, ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਨਵਾਜਿਆ ਜੀ। ਔਰ ਜੋ ਵੀ ਸਾਡੇ ਤੇ ਉਮੀਦਾਂ, ਜਿਹੜੇ ਸਾਡੇ ਵੋਟਰ ਨੇ ਸਾਨੂੰ ਵੋਟਾਂ ਪਾਉਣਗੇ, ਇਹਨਾਂ ਦੀਆਂ ਜੋ ਉਮੀਦਾਂ ਨੇ, ਅਸੀਂ ਉਹਨਾਂ ਤੇ ਪੂਰੇ ਖਰੇ ਉਤਰਾਂਗੇ ਜੀ।
ਕੀ ਲੱਗਦਾ ਜੀ, ਜਿਵੇਂ ਆਮ ਆਦਮੀ ਪਾਰਟੀ ਦੇ ਹੁਣ ਐਮਐਲਏ ਨਵੇਂ ਬਣੇ ਹੋਏ ਆ, ਕਿੰਨੇ ਕੁ ਵਿਕਾਸ ਕਾਰਜ ਚੱਲ ਰਹੇ ਆ ਜਾਂ ਇਹ ਬਾਕੀ ਡੇਢ ਸਾਲ ਰਹਿ ਗਿਆ ਤੇ ਹੋਰ ਕੀ ਕੀ ਜਿਹੜੇ ਕੰਮ ਆ ਜਿਹੜੇ ਤੁਸੀਂ ਪਿੰਡਾਂ 'ਚ ਜਾਂਦੇ ਹੋ, ਲੋਕ ਦੱਸਦੇ ਤੁਹਾਨੂੰ?
ਮੇਰੇ ਤੋਂ ਪਹਿਲਾਂ ਜਿਵੇਂ ਸਰਦਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਜੀ ਨੇ ਦੱਸਿਆ ਵੀ ਇੱਥੇ ਖਾਸ ਕਰਕੇ ਤੁਹਾਡੇ ਨਗਰ ਦੇ ਵਿੱਚ ਹੀ ਗਲੀਆਂ ਪੱਕੀਆਂ ਹੋ ਗਈਆਂ, ਖਾਲਿਆਂ ਦੇ ਕੰਮ ਅੱਗੇ ਚੱਲਣਗੇ, ਮਕਾਨ ਜਿਹੜੇ ਪੈਂਡਿੰਗ ਪਏ ਆ ਉਹ ਬਣ ਜਾਣਗੇ। ਇਸ ਤੋਂ ਇਲਾਵਾ ਜੋ ਜੋ ਵੀ ਲੋਕਾਂ ਦੀਆਂ ਮੰਗਾਂ ਹੋਣਗੀਆਂ, ਉਹ ਪੂਰੀਆਂ ਹੋਣਗੀਆਂ ਸਰਕਾਰ ਦੇ ਵਿੱਚ। ਬਾਕੀ ਸਰਕਾਰ ਦਾ ਜਦੋਂ ਆਹ ਜਿਵੇਂ ਹੁਣ ਮੰਨ ਲਓ ਵੀ ਲਾਸਟ ਸਾਲ ਹੈ, ਫਿਰ ਸਤਾਈ ਚ ਇਲੈਕਸ਼ਨ ਹੈ, ਤਾਂ ਇਹਦੇ ਚ ਹੋਰ ਵੀ ਪੁਰਜ਼ੋਰ ਮਤਲਬ ਕੰਮ ਚੱਲਣਗੇ ਜੀ।
ਕੀ ਲੱਗਦਾ, ਜਿਵੇਂ ਪਿੰਡਾਂ ਦੀਆਂ ਵੋਟਾਂ ਹੁੰਦੀਆਂ ਇਹ, ਜਿਵੇਂ ਪਿਛਲੀ ਵਾਰੀ ਸਰਪੰਚੀ ਦੇ ਵਿੱਚ ਕਾਗਜ਼ ਕੈਂਸਲ ਹੋਏ ਜਾਂ ਇਸ ਵਾਰ ਐਮਐਲਏ ਨੇ ਪਹਿਲਾਂ ਹੀ ਕਹਿਤਾ ਸੀ ਵੀ ਇਦਾਂ ਦਾ ਕੁਝ ਨਹੀਂ ਹੋਊਗਾ, ਕੀ ਲੱਗਦਾ ਵੋਟਾਂ ਜਿਹੜੀਆਂ ਹੁਣ ਪੈਣਗੀਆਂ, ਜਿਵੇਂ ਪੂਰੇ ਅਮਨ ਅਮਾਨ ਨਾਲ ਪੈ ਜਾਣਗੀਆਂ ਵੋਟਾਂ, ਲੋਕ ਫਤਵਾ ਦੇਣਗੇ ਜੀ?
ਹਾਂਜੀ, ਮੈਂ ਬਿਲਕੁਲ ਜੀ, ਮੈਂ ਵੋਟਰਾਂ ਨੂੰ ਇਹ ਅਪੀਲ ਕਰਦਾ ਹਾਂ ਕਿ ਅਮਨ ਸ਼ਾਂਤੀ ਦੇ ਨਾਲ ਭਾਈਚਾਰਕ ਸਾਂਝ ਨੂੰ ਕਾਇਮ ਰੱਖਣਾ ਚਾਹੀਦਾ ਹੈ, ਅਮਨ ਸ਼ਾਂਤੀ ਦੇ ਨਾਲ ਵੋਟ ਪੈਣੀ ਚਾਹੀਦੀ ਹੈ, ਲੋਕ ਨਿਰਪੱਖ ਹੋ ਕੇ ਆਪਣੀ ਵੋਟ ਦਾ ਇਸਤੇਮਾਲ ਕਰਨ, ਤਾਂ ਬਿਲਕੁਲ ਇਸੇ ਤਰ੍ਹਾਂ ਹੀ ਪੈਣਗੀਆਂ ਜੀ।
ਤੇ ਵੋਟਰਾਂ ਨੂੰ ਇੱਕ ਵਾਰੀ ਕੀ ਅਪੀਲ ਕਰੋਗੇ ਜੀ?
ਵੋਟਰਾਂ ਨੂੰ ਮੈਂ ਅਪੀਲ ਕਰਦਾ ਕਿ ਵੋਟ ਇੱਕ ਆਪਣੀ ਤਾਕਤ ਹੈ। ਪਹਿਲੀ ਗੱਲ ਤਾਂ ਇਹ ਹੈ ਵੀ ਵੋਟ ਪਾਉਣ ਨਹੀਂ ਕੋਈ ਰਹਿ ਨਾ ਜਾਵੇ, ਸਾਰਿਆਂ ਨੂੰ ਬੇਨਤੀ ਹੈ, ਚਾਹੇ ਕੋਈ ਕਿਸੇ ਵੀ ਪਾਰਟੀ ਨੂੰ ਬਿਲੋਂਗ ਕਰਦਾ, ਵੀ ਵੋਟ ਵੱਧ ਤੋਂ ਵੱਧ ਵੋਟਰ ਹੈ ਜਿਹੜੇ ਇਹ ਵੋਟ ਪਾਉਣ। ਔਰ ਜਿਵੇਂ ਬਾਈ ਜੀ ਨੇ, ਐਮਐਲਏ ਸਾਹਿਬ ਨੇ ਦੱਸਿਆ ਕਿ ਅਗਰ ਤੁਸੀਂ ਸਾਡੇ ਸਿਰ ਤੇ ਹੱਥ ਰੱਖਦੇ ਹੋ ਤਾਂ ਅਸੀਂ ਦਿਨ ਰਾਤ ਹਲਕੇ ਦੇ ਲੋਕਾਂ ਦੇ ਨਾਲ ਬਾਈ ਦੇ ਐਮਐਲਏ ਸਾਹਿਬ ਦੇ ਮੋਢੇ ਨਾਲ ਮੋਢਾ ਲਾ ਕੇ ਅਸੀਂ ਕੰਮ ਕਰਾਂਗੇ। ਸਭ ਤੋਂ ਪਹਿਲਾਂ ਮੈਂ ਇਹ ਧੰਨਵਾਦ ਕਰਦਾ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦਾ ਤੇ ਸਰਦਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਜੀ ਦਾ, ਜਿਨ੍ਹਾਂ ਨੇ ਦਾਸ ਨੂੰ, ਮੇਰੀ ਧਰਮ ਪਤਨੀ ਵੀਰਪਾਲ ਕੌਰ ਨੂੰ ਜ਼ਿਲਾ ਪ੍ਰੀਸ਼ਦ ਦੀ ਟਿਕਟ ਦੇ ਕੇ ਨਵਾਜਿਆ। ਮੈਂ ਇਹਨਾਂ ਦਾ ਬਹੁਤ ਰਿਣੀ ਹਾਂ ਤੇ ਹਮੇਸ਼ਾ ਰਿਣੀ ਰਹਾਂਗਾ। ਔਰ ਸਾਰੀ ਸੰਗਤ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਜਿਹੜੀ ਆਉਣ ਵਾਲੀ ਚੌਦਾਂ ਤਰੀਕ ਨੂੰ ਜ਼ਿਲਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਵੋਟਾਂ ਪੈਣ ਜਾ ਰਹੀਆਂ, ਇਹਦੇ ਵਿੱਚ ਵੱਧ ਚੜ੍ਹ ਕੇ ਤੁਸੀਂ ਮੇਰੇ ਧਰਮ ਪਤਨੀ ਵੀਰਪਾਲ ਕੌਰ ਤੇ ਸਾਡੇ ਬਲਾਕ ਸੰਮਤੀ ਮੈਂਬਰ ਛੋਟੀ ਭੈਣ ਜਸਪ੍ਰੀਤ ਕੌਰ, ਇਹਨਾਂ ਨੂੰ ਝਾੜੂ ਦਾ ਬਟਨ ਦਬਾ ਕੇ ਕਾਮਯਾਬ ਕਰੋ। ਇਹ ਕਾਮਯਾਬੀ ਆਪਣੀ ਸਾਰਿਆਂ ਦੀ ਕਾਮਯਾਬੀ ਹੈ ਜੀ, ਔਰ ਇਹਦੇ ਨਾਲ ਆਪਣੇ ਐਮਐਲਏ ਸਾਹਿਬ ਦਾ ਬਲ ਹੋਰ ਵੀ ਵੱਧਦਾ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿੰਨੇ ਵੀ ਵਿਕਾਸ ਦੇ ਕੰਮ ਹੈ।